ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਅੱਜ ਅਸੀਂ ਬਣਾਵਾਂਗੇ ਬੜਾ ਚਟਪਟਾ ਤੇ ਮਸਾਲੇਦਾਰ ਹਰੀਆਂ ਮਿਰਚਾਂ ਦਾ ਅਚਾਰ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਆਉਣ ਵਾਲੇ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਅਚਾਰ ਬਣਾਉਣ ਵਾਸਤੇ ਇੱਥੇ ਅਸੀਂ ਲਵਾਂਗੇ 200 ਗ੍ਰਾਮ ਦੇ ਕਰੀਬ ਹਰੀਆਂ ਮਿਰਚਾਂ ਤੇ ਇਹਨਾਂ ਮਿਰਚਾਂ ਨੂੰ ਅਸੀਂ ਚੰਗੀ ਤਰ੍ਹਾਂ ਧੋ ਕੇ ਸੁਕਾ ਲਿਆ ਹੈ ਪੱਖੇ ਥੱਲੇ। ਪਹਿਲਾਂ ਡੰਡੀਆਂ ਸਮੇਤ ਸੁਕਾਇਆ ਸੀ, ਉਸ ਤੋਂ ਬਾਅਦ 'ਚ ਇਹਦੀਆਂ ਡੰਡੀਆਂ ਉਤਾਰ ਕੇ ਅੱਧੇ ਘੰਟੇ ਵਾਸਤੇ ਦੁਬਾਰਾ ਸੁਕਾਇਆ ਹੈ। ਤੇ ਮਿਰਚਾਂ ਅਸੀਂ ਇੱਥੇ ਥੋੜ੍ਹੇ ਜਿਹੇ ਹਲਕੇ ਰੰਗ ਦੀਆਂ ਲਵਾਂਗੇ, ਇਹ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ। ਜ਼ਿਆਦਾ ਕੌੜੀਆਂ ਮਿਰਚਾਂ ਦਾ ਅਚਾਰ ਫਿਰ ਖਾਧਾ ਨਹੀਂ ਜਾਂਦਾ। ਤੇ ਇਹ ਵੇਖੋ, ਇਹਦੇ ਨਾਲ ਨਾਲ 3-4 ਲਾਲ ਮਿਰਚਾਂ ਵੀ ਹੈਗੀਆਂ ਨੇ ਇਹਦੇ ਵਿੱਚ। ਤੇ ਹੁਣ ਅਸੀਂ ਇਹਨਾਂ ਮਿਰਚਾਂ ਨੂੰ ਦੋ ਦੋ ਪੀਸਾਂ ਵਿੱਚ ਕੱਟ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਚਾਹੇ ਇੱਦਾਂ ਕੱਟ ਲਓ ਜਿਵੇਂ ਮੈਂ ਕੱਟ ਰਹੀ ਹਾਂ, ਜਾਂ ਫਿਰ ਤੁਸੀਂ ਛੋਟੇ ਛੋਟੇ ਸਾਈਜ਼ ਵਿੱਚ ਵੀ ਕੱਟ ਸਕਦੇ ਹੋ, ਜਿੱਦਾਂ ਤੁਹਾਨੂੰ ਸਹੀ ਲੱਗੇ। ਮੈਂ ਇੱਥੇ ਕੈਂਚੀ ਦਾ ਯੂਜ਼ ਕੀਤਾ ਹੈ, ਤੁਸੀਂ ਚਾਹੋ ਤੇ ਚਾਕੂ ਨਾਲ ਵੀ ਇਹਨਾਂ ਮਿਰਚਾਂ ਨੂੰ ਇੱਦਾਂ ਹੀ ਕੱਟ ਸਕਦੇ ਹੋ। ਆਪਣੇ ਹੱਥਾਂ ਨੂੰ ਬਚਾ ਕੇ ਮਿਰਚਾਂ ਨੂੰ ਕੱਟਣਾ ਆ। ਜੇ ਤੁਹਾਡੇ ਹੱਥਾਂ 'ਤੇ ਮਿਰਚਾਂ ਲੱਗਦੀਆਂ ਨੇ ਤਾਂ ਤੁਸੀਂ ਗਲਵਸ ਪਾ ਕੇ ਇਹਨਾਂ ਮਿਰਚਾਂ ਨੂੰ ਕੱਟ ਕਰ ਲਿਓ। ਤੇ ਇਸੇ ਤਰੀਕੇ ਨਾਲ ਅਸੀਂ ਸਾਰੀਆਂ ਮਿਰਚਾਂ ਦੋ ਦੋ ਹਿੱਸੇ ਵਿੱਚ ਕੱਟ ਕਰ ਲਾਂਗੇ। ਇੱਥੇ ਮੈਂ ਸਾਰੀਆਂ ਮਿਰਚਾਂ ਨੂੰ ਇਸ ਤਰੀਕੇ ਨਾਲ ਕੱਟ ਕੇ ਰੱਖ ਲਿਆ ਹੈ। ਹੁਣ ਇੱਕ ਪੈਨ ਲਵਾਂਗੇ, ਉਹਦੇ ਵਿੱਚ ਪਾਵਾਂਗੇ 2 ਚਮਚ ਸੌਂਫ ਦੇ, 1 ਚਮਚ ਪਾਵਾਂਗੇ ਜੀਰਾ ਤੇ ਥੋੜ੍ਹੀਆਂ ਜਿਹੀਆਂ ਇੱਥੇ ਕਾਲੀਆਂ ਮਿਰਚਾਂ ਪਾਵਾਂਗੇ, ਜ਼ਿਆਦਾ ਨਹੀਂ ਪਾਉਣੀਆਂ, ਸਿਰਫ ਫਲੇਵਰ ਵਾਸਤੇ ਪਾਉਣੀਆਂ ਨੇ ਕਿ ਬਸ ਹਲਕਾ ਹਲਕਾ ਕਾਲੀ ਮਿਰਚ ਦਾ ਫਲੇਵਰ ਆਵੇ ਅਚਾਰ ਵਿੱਚ। ਤੇ ਨਾਲ ਹੀ ਪਾ ਦਾਂਗੇ ਥੋੜ੍ਹੇ ਜਿਹੇ ਲੌਂਗ, ਇਹ ਵੀ ਅਸੀਂ ਘੱਟ ਹੀ ਯੂਜ਼ ਕਰਨੇ ਨੇ, ਇਹ ਤਾਸੀਰ ਵਿੱਚ ਗਰਮ ਹੁੰਦੇ ਨੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਬਿਲਕੁਲ ਲੋ ਫਲੇਮ 'ਤੇ ਭੁੰਨਣਾ ਆ, ਕਲਰ ਚੇਂਜ ਨਹੀਂ ਕਰਨਾ ਮਸਾਲਿਆਂ ਦਾ। ਸਿਰਫ ਜਦੋਂ ਇਹਨਾਂ ਮਸਾਲਿਆਂ ਦੀ ਨਮੀ ਦੂਰ ਹੋ ਜੇ, ਹਲਕੀ ਹਲਕੀ ਖੁਸ਼ਬੂ ਆਉਣੀ ਸ਼ੁਰੂ ਹੋ ਜੇ ਮਸਾਲਿਆਂ ਵਿੱਚੋਂ, ਤਾਂ ਉਦੋਂ ਅਸੀਂ ਗੈਸ ਦੀ ਫਲੇਮ ਨੂੰ ਬੰਦ ਕਰ ਦੇਣਾ ਆ। 2 ਮਿੰਟ ਲੱਗੇ ਨੇ ਇਹਨਾਂ ਮਸਾਲਿਆਂ ਨੂੰ ਭੁੰਨਣ 'ਤੇ। ਦੇਖੋ ਮਸਾਲੇ ਚੰਗੀ ਤਰ੍ਹਾਂ ਭੁੱਜ ਗਏ ਨੇ, ਹਲਕਾ ਜਿਹਾ ਕਲਰ ਵੀ ਚੇਂਜ ਹੋ ਗਿਆ ਆ। ਤੇ ਇੱਥੇ ਅਸੀਂ ਹੁਣ ਗੈਸ ਦੀ ਫਲੇਮ ਨੂੰ ਬੰਦ ਕਰ ਦਾਂਗੇ ਤੇ ਇਹਨਾਂ ਮਸਾਲਿਆਂ ਨੂੰ ਇੱਕ ਪਲੇਟ ਵਿੱਚ ਕੱਢ ਲਾਂਗੇ ਤਾਂ ਕਿ ਠੰਡੇ ਹੋ ਸਕਣ। ਤੇ ਠੰਡਾ ਹੋਣ ਤੇ ਹੀ ਇਹਨਾਂ ਮਸਾਲਿਆਂ ਨੂੰ ਅਸੀਂ ਪੀਸ ਕੇ ਤਿਆਰ ਕਰਾਂਗੇ। ਤੇ ਹੁਣ ਦੁਬਾਰਾ ਪੈਨ ਲਵਾਂਗੇ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਦਾਂਗੇ। ਅੱਧੇ ਕੱਪ ਦੇ ਕਰੀਬ ਅਸੀਂ ਇਹ ਤੇਲ ਪਾਇਆ ਸਰ੍ਹੋਂ ਦਾ, ਤੇ ਤੇਲ ਅਸੀਂ ਜ਼ਿਆਦਾ ਨਹੀਂ ਇਹਦੇ ਵਿੱਚ ਪਾਉਣਾ। ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਗਰਮ ਕਰਕੇ ਅਸੀਂ ਠੰਡਾ ਕਰਕੇ ਅਚਾਰ ਵਿੱਚ ਪਾਉਣਾ ਆ। ਇੱਥੇ ਦੇਖੋ ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ, ਗੈਸ ਦੀ ਫਲੇਮ ਅਸੀਂ ਬੰਦ ਕਰ ਦੇਵਾਂਗੇ। ਤੇ ਇੱਧਰ ਮਸਾਲੇ ਵੀ ਠੰਡੇ ਹੋ ਗਏ ਨੇ। ਇਹਨਾਂ ਨੂੰ ਮਿਕਸੀ ਦੇ ਜਾਰ ਵਿੱਚ ਪਾ ਕੇ ਦਰਦਰਾ ਜਿਹਾ ਪੀਸਣਾ ਆ, ਬਿਲਕੁਲ ਪਾਊਡਰ ਨਹੀਂ ਬਣਾਉਣਾ ਮਸਾਲਿਆਂ ਦਾ, ਹਲਕਾ ਦਰਦਰਾ ਰੱਖਾਂਗੇ।
ਲਓ ਜੀ, ਮਸਾਲੇ ਵੀ ਤਿਆਰ ਹੋ ਗਏ ਨੇ। ਤੁਸੀਂ ਦੇਖ ਸਕਦੇ ਹੋ ਕਿ ਮੈਂ ਹਲਕਾ ਦਰਦਰਾ ਰੱਖਿਆ ਹੈ ਮਸਾਲਿਆਂ ਨੂੰ। ਹੁਣ ਇੱਥੇ ਹਰੀਆਂ ਮਿਰਚਾਂ ਲਵਾਂਗੇ ਤੇ ਇਹਨਾਂ ਮਿਰਚਾਂ ਤੇ ਸਭ ਤੋਂ ਪਹਿਲਾਂ ਹੀ ਤਿਆਰ ਕੀਤਾ ਹੋਇਆ ਮਸਾਲਾ ਪਾ ਦਾਂਗੇ। ਹੁਣ ਇੱਥੇ 2 ਚਮਚ ਭਰ ਕੇ ਨਮਕ ਦੇ ਪਾਵਾਂਗੇ। ਨਮਕ ਅਚਾਰ ਵਿੱਚ ਜ਼ਿਆਦਾ ਪੈਂਦਾ ਥੋੜ੍ਹਾ ਜਿਹਾ, ਇਹਦੇ ਨਾਲ ਅਚਾਰ ਜਲਦੀ ਖਰਾਬ ਨਹੀਂ ਹੁੰਦਾ। ਹੁਣ 1.5 ਚਮਚਾ ਪਾ ਦਾਂਗੇ ਇੱਥੇ ਧਨੀਆ ਦਾ ਪਾਊਡਰ, ਨਾਲ ਹੀ ਪਾ ਦਾਂਗੇ 1 ਚਮਚ ਭਰ ਕੇ ਹਲਦੀ ਦਾ। 1.5 ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਕਸ਼ਮੀਰੀ ਲਾਲ ਮਿਰਚ ਪਾਉਣ ਨਾਲ ਅਚਾਰ ਵਿੱਚ ਮਿਰਚ ਨਹੀਂ ਹੋਏਗੀ, ਇਹਦਾ ਬਸ ਇਹਦੇ ਨਾਲ ਕਲਰ ਵਧੀਆ ਆਏਗਾ ਅਚਾਰ ਦਾ। ਹੁਣ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਹਿੰਗ। ਹਿੰਗ ਦਾ ਵੀ ਟੇਸਟ ਵਧੀਆ ਆਉਂਦਾ ਅਚਾਰ ਵਿੱਚ। ਤੇ 2 ਚਮਚੇ ਭਰ ਕੇ ਇੱਥੇ ਪਾ ਦਾਂਗੇ ਪੀਸੀ ਹੋਈ ਰਾਈ। ਤੁਸੀਂ ਇੱਥੇ ਸਾਬਤ ਰਾਈ ਨੂੰ ਵੀ ਪੀਸ ਕੇ ਇਹਦੇ ਵਿੱਚ ਪਾ ਸਕਦੇ ਹੋ। ਹੁਣ ਇਹਦੇ ਵਿੱਚ ਪਾਵਾਂਗੇ ਸਰੋਂ ਦਾ ਤੇਲ, ਜਿਹੜਾ ਅਸੀਂ ਗਰਮ ਕਰਕੇ ਠੰਡਾ ਕੀਤਾ ਹੋਇਆ ਸੀ। ਤੇ ਇਹ ਤੇਲ ਅਸੀਂ ਬਿਲਕੁਲ ਠੰਡਾ ਕਰਕੇ ਹੀ ਅਚਾਰ ਵਿੱਚ ਪਾਉਣਾ ਆ, ਗਰਮ ਗਰਮ ਤੇਲ ਨਹੀਂ ਪਾਉਣਾ। ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਸਾਰੀਆਂ ਚੀਜ਼ਾਂ ਨੂੰ ਮਿਰਚਾਂ ਦੇ ਨਾਲ, ਤਾਂ ਕਿ ਸਾਰੇ ਮਸਾਲਿਆਂ ਦੀ ਕੋਟਿੰਗ ਮਿਰਚਾਂ ਦੇ ਉੱਪਰ ਹੋ ਸਕੇ। ਸਾਰੇ ਮਸਾਲੇ ਅਸੀਂ ਇੱਥੇ ਮਿਕਸ ਕਰ ਲਏ। ਹੁਣ ਇਹਦੇ ਵਿੱਚ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਸਿਰਕਾ। ਮੈਂ ਇੱਥੇ ਕੌਲੀ ਨਾਲ ਮਿਣਿਆ ਆ ਸਿਰਕਾ, ਮਤਲਬ ਅੱਧੀ ਕੌਲੀ ਤੋਂ ਥੋੜ੍ਹਾ ਜਿਹਾ ਘੱਟ ਸਿਰਕਾ ਇਹਦੇ ਵਿੱਚ ਪਾਇਆ ਆ। ਸਿਰਕੇ ਨਾਲ ਵੀ ਮਿਰਚਾਂ ਵਿੱਚ ਖਟਾਸ ਆਏਗੀ, ਥੋੜ੍ਹੀ ਖਟਾਸ ਆਏਗੀ ਰਾਈ ਨਾਲ, ਤੇ ਬਹੁਤ ਵਧੀਆ ਖੱਟਾ ਖੱਟਾ ਮਿਰਚਾਂ ਦਾ ਅਚਾਰ ਬਣ ਕੇ ਤਿਆਰ ਹੋਏਗਾ, ਜਿਹਨੂੰ ਸਾਰੇ ਹੀ ਬਹੁਤ ਪਸੰਦ ਕਰਨਗੇ। ਚੰਗੀ ਤਰ੍ਹਾਂ ਦੁਬਾਰਾ ਮਿਕਸ ਕਰ ਲਿਆ ਸਾਰੀਆਂ ਚੀਜ਼ਾਂ ਨੂੰ। ਲਓ ਜੀ, ਇੱਥੇ ਤਿਆਰ ਹੋ ਗਿਆ ਸਾਡਾ ਚਟਪਟਾ ਤੇ ਮਸਾਲੇਦਾਰ ਹਰੀਆਂ ਮਿਰਚਾਂ ਦਾ ਅਚਾਰ। ਕਲਰ ਦੇਖੋ ਤੁਸੀਂ ਮਿਰਚਾਂ ਦਾ ਕਿੰਨਾ ਵਧੀਆ ਆਇਆ ਆ। ਤੁਸੀਂ ਜਿਸ ਟਾਈਮ ਅਚਾਰ ਪਾਇਆ ਹੈ, ਤੁਸੀਂ ਉਸੇ ਟਾਈਮ ਵੀ ਇਸ ਅਚਾਰ ਨੂੰ ਖਾ ਸਕਦੇ ਹੋ। ਤੇ ਹੁਣ ਅਸੀਂ ਇਸ ਅਚਾਰ ਨੂੰ ਇੱਕ ਜਾਰ ਵਿੱਚ ਭਰ ਕੇ ਰੱਖ ਲਾਂਗੇ। ਤੇ ਕੋਸ਼ਿਸ਼ ਕਰੋ ਜਦੋਂ ਵੀ ਅਚਾਰ ਪਾਓ, ਹਮੇਸ਼ਾ ਕੱਚ ਦੇ ਜਾਰ ਵਿੱਚ ਪਾਓ, ਪਲਾਸਟਿਕ ਦਾ ਜਾਰ ਬਿਲਕੁਲ ਨਾ ਯੂਜ਼ ਕਰੋ ਕਿਸੇ ਵੀ ਅਚਾਰ ਲਈ। ਤੇ ਅਚਾਰ ਪਾਉਣ ਤੋਂ ਪਹਿਲਾਂ ਜਾਰ ਬਿਲਕੁਲ ਸੁੱਕਾ ਹੋਣਾ ਚਾਹੀਦਾ ਆ। ਮੈਂ ਵੀ ਇਸ ਜਾਰ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਵਾਰੀ ਧੁੱਪ ਲਵਾ ਲਈ ਸੀ, ਉਸ ਤੋਂ ਬਾਅਦ 'ਚ ਮੈਂ ਇਹਦੇ ਵਿੱਚ ਅਚਾਰ ਪਾਇਆ ਆ। ਤੇ ਸਾਰਾ ਮਸਾਲਾ ਜਿਹੜਾ ਪਿੱਛੇ ਰਹਿ ਗਿਆ ਆ, ਸਾਰਾ ਇਹਦੇ ਉੱਪਰ ਪਾ ਦਾਂਗੇ। ਤੇ ਇਸ ਤਰੀਕੇ ਨਾਲ ਅਚਾਰ ਇੱਕ ਵਾਰੀ ਤੁਸੀਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦਾ ਹੈ, ਚਟਪਟਾ ਤੇ ਮਸਾਲੇਦਾਰ। ਤੇ ਬਹੁਤ ਥੋੜ੍ਹੇ ਤੇਲ ਵਿੱਚ ਅਸੀਂ ਇਹ ਅਚਾਰ ਬਣਾ ਕੇ ਤਿਆਰ ਕੀਤਾ ਆ। ਇਸ ਅਚਾਰ ਨੂੰ ਤੁਸੀਂ 10 ਦਿਨ ਬਾਹਰ ਪਿਆ ਰਹਿਣ ਦਿਓ, ਬਿਲਕੁਲ ਖਰਾਬ ਨਹੀਂ ਹੋਏਗਾ। ਤੇ ਜੇ ਤੁਸੀਂ ਜ਼ਿਆਦਾ ਟਾਈਮ ਲਈ ਅਚਾਰ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਜਾਰ ਵਿੱਚ ਹੋਰ ਤੇਲ ਪਾ ਦਿਓ ਗਰਮ ਕਰਕੇ, ਠੰਡਾ ਕਰਕੇ, ਤੇ ਪੂਰੀਆਂ ਮਿਰਚਾਂ ਤੇਲ ਵਿੱਚ ਡੁੱਬੀਆਂ ਹੋਣ, ਫਿਰ ਤੁਹਾਡਾ ਅਚਾਰ ਲੰਬੇ ਸਮੇਂ ਤੱਕ ਚੱਲ ਸਕਦਾ ਆ।
ਪਰ ਅਸੀਂ ਇਹ ਅਚਾਰ ਥੋੜ੍ਹੇ ਤੇਲ ਵਿੱਚ ਬਣਾਇਆ ਆ, ਕਿਉਂਕਿ ਅਸੀਂ ਬਾਰ-ਬਾਰ ਮਿਰਚਾਂ ਦਾ ਅਚਾਰ ਪਾਉਂਦੇ ਰਹਿੰਦੇ ਹਾਂ। ਇਸ ਲਈ ਥੋੜ੍ਹਾ ਥੋੜ੍ਹਾ ਅਚਾਰ ਬਣਾਓ ਤੇ ਨਾਲ ਨਾਲ ਖਾਓ, ਘੱਟ ਤੇਲ ਦਾ ਯੂਜ਼ ਕਰੋ। ਤੇ ਜੇ ਤੁਹਾਨੂੰ ਇਹ ਮਿਰਚਾਂ ਦੇ ਅਚਾਰ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅਗਲੇ ਵੀਡੀਓ ਵਿੱਚ ਮਿਲਦੇ ਹਾਂ ਕਿਸੇ ਨਵੀਂ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।